ਇਹ ਕਹਿੰਦਾ ਸੀ ਨਾ ਭਗਵੰਤ ਮਾਨ ਕਿ ਮੈਂ ਹਰਾ ਪੈਨ ਲਿਆਵਾਂਗਾ, ਹਰੇਕ ਸਰਕਾਰ ਨੌਕਰੀਆਂ ਦਿਆਂਗਾ। 585 ਪਲੱਸ 119 ਪੋਸਟਾਂ ਦੀ ਭਰਤੀ, PCS level ਦਾ, PPSC level ਦਾ ਟੈਸਟ ਕਲੀਅਰ ਕਰਕੇ ਇਹ ਬੰਦੇ 5 ਸਾਲਾਂ ਦੇ ਕੋਰਟ 'ਚ ਧੱਕੇ ਖਾ ਰਹੇ ਆ। ਇਹ ਬੰਦੇ ਸਰਕਾਰ ਵੱਲੋਂ ਲੜ ਰਹੇ ਆ, ਜਿਹਦੇ 'ਚ 40 ਲੱਖ ਰੁਪਏ ਤੋਂ ਜ਼ਿਆਦਾ ਪੈਸਾ ਇਹ ਕੋਰਟ 'ਚ ਲਾ ਚੁੱਕੇ ਆ, ਤੇ ਅੱਜ 5 ਸਾਲਾਂ ਬਾਅਦ ਸਰਕਾਰ ਕਹਿੰਦੀ ਭਰਤੀ ਵਾਪਸ। ਸਾਢੇ ਤਿੰਨ ਸਾਲ ਹੋ ਗਏ, ਇੱਕ ਭਰਤੀ ਨਹੀਂ ਕੱਢੀ ਇਹਨੇ। ਜਿਹੜੀਆਂ ਭਰਤੀਆਂ ਕੱਢੀਆਂ ਸੀ ਕਾਂਗਰਸ ਸਰਕਾਰ ਨੇ, ਉਹ ਵੀ ਰੱਦ ਕਰੀ ਜਾਂਦੀ ਹੈ। ਇਹ ਹਰਾ ਪੈਨ ਕਿਸ ਲਈ ਰੱਖਿਆ ਸੀ? ਇਹ ਨੌਕਰੀਆਂ ਦੇਣ ਵਾਲਾ ਪੈਨ ਹੈ ਕਿ ਨੌਕਰੀਆਂ ਕੱਟਣ ਵਾਲਾ ਪੈਨ ਹੈ? ਜਿਹੜੇ ਇਹ 54,000 ਕੁਝ ਦਾ ਇਸ਼ਤਿਹਾਰ ਦਿੰਦੇ ਆ, ਮੈਂ ਚੈਲੰਜ ਕਰਦਾ, ਉਹ 54,000 ਪ੍ਰੂਵ ਕਰ ਦੇਣ।
ਇਹਨਾਂ ਨੇ ਭਗਤ ਸਿੰਘ ਦੇ ਪੈਰਾਂ ਦੀ ਸਹੁੰ, ਮਿੱਟੀ ਚੱਕ ਚੱਕ ਸਹੁੰਆਂ ਖਾਧੀਆਂ, ਝੂਠੀਆਂ ਸਹੁੰਆਂ ਖਾਧੀਆਂ। ਕੋਈ ਇਹਨਾਂ ਨੇ ਕੰਮ ਨਹੀਂ ਕੀਤਾ ਭਾਜੀ ਅਜੇ ਤੱਕ। ਤੁਸੀਂ ਹੈਰਾਨ ਮੰਨ ਜਾਓਗੇ, ਉਹ ਭਰਤੀਆਂ ਨੂੰ ਪੂਰਾ ਕਰਵਾਉਣ ਦੇ ਲਈ ਇਹਨਾਂ ਕੋਲੇ ਵਕੀਲ ਨਹੀਂ ਹੈਗਾ। ਚਾਰ ਚਾਰ ਏਜੀ ਬਦਲ ਚੁੱਕੇ ਨੇ, ਜਿਹੜਾ ਨਵਾਂ ਏਜੀ ਆਂਦਾ ਉਹ ਭੱਜ ਜਾਂਦਾ ਇਹਨਾਂ ਦੀ ਨੀਤੀਆਂ ਦੇਖ ਕੇ। ਮੈਂ ਸਟੇਟ ਅਵਾਰਡੀ ਹਾਂ, ਮੇਰੇ ਨਾਲ ਸਾਥੀ ਖੜੇ ਆ ਨੈਸ਼ਨਲ ਅਵਾਰਡੀ ਨੇ। ਜੇ ਇਹਨਾਂ ਨੇ ਚੰਗਾ ਕੰਮ ਕੀਤਾ ਤਾਂ ਸਾਨੂੰ ਸਟੇਟ ਅਵਾਰਡ, ਨੈਸ਼ਨਲ ਅਵਾਰਡ ਮਿਲਿਆ, ਪਰ ਅੱਜ ਇਹ ਸਾਨੂੰ ਕਹਿ ਰਹੇ ਨੇ ਕਿ ਸਾਨੂੰ ਤੁਹਾਡੀ ਲੋੜ ਨਹੀਂ ਹੈ। ਇਹ ਪ੍ਰਮੋਸ਼ਨ ਚੈਨਲ, ਪ੍ਰਮੋਸ਼ਨ ਚੈਨਲ ਕਰੀ ਜਾਂਦੇ ਆ। ਕਿਸੇ ਨੂੰ ਵੋਟ ਪਾਉਣ ਜੀ, ਇਹਨਾਂ ਨੂੰ ਨਾ ਵੋਟ ਪਾਉਣ। ਇਹ ਝੂਠੇ ਲਾਰਿਆਂ ਵਾਲੀ ਸਰਕਾਰ ਹੈ, ਰੰਗ ਰੋਗਨ ਕ੍ਰਾਂਤੀ ਵਾਲੀ ਸਰਕਾਰ ਹੈ। ਅੱਜ ਤੁਸੀਂ ਪਿੱਛੇ ਮੁੜ ਕੇ ਦੇਖੋ, ਜਿਸ ਦਿਨ ਦਾ ਇਹ Ludhiana ਧਰਨਾ ਸ਼ੁਰੂ ਹੋਇਆ, ਡੇਲੀ ਡੇਲੀ ਨਵੇਂ ਤੋਂ ਨਵਾਂ ਧਰਨਾ ਲੱਗਦਾ ਜਾ ਰਿਹਾ। ਜੇ ਇਹ ਸਰਕਾਰ ਭਰਤੀ ਨਹੀਂ ਪੂਰੀ ਕਰਦੀ, ਅਸੀਂ ਕੋਰਟ 'ਚ ਅੱਜ ਵੀ ਖੜੇ ਹਾਂ। ਪਹਿਲਾਂ ਸਰਕਾਰ ਦੇ ਨਾਲ ਹੋ ਕੇ ਵਕੀਲ ਲਾਏ ਸੀ, ਅਸੀਂ ਆਪਣੇ ਵੱਲੋਂ 40 ਲੱਖ ਰੁਪਏ ਲਾਇਆ, ਹੁਣ ਅਸੀਂ ਸਰਕਾਰ ਦੇ ਵਿਰੁੱਧ ਵੀ ਲੜਾਂਗੇ, ਪਰ ਇਹ ਭਰਤੀ ਪੂਰੀ ਕਰਵਾਵਾਂਗੇ। ਕੋਰਟ ਵਿੱਚ ਤਾਂ 10-10 ਸਾਲ ਦੇ ਪਹਿਲਾਂ ਵੀ ਚੱਲਦੀਆਂ ਸੀ ਭਰਤੀਆਂ, 1158, 66, 35, ਉਹ ਸੁਪਰੀਮ ਕੋਰਟ ਤੋਂ ਜਿੱਤ ਕੇ ਆਏ ਨੇ। ਸੋ ਇਹਨਾਂ ਦੀ ਨੀਅਤ ਖਰਾਬ ਹੈ ਭਾਜੀ, ਬਿਲਕੁਲ ਗਲਤ ਗੱਲ। ਸਿੱਖਿਆ ਕ੍ਰਾਂਤੀ ਆਉਣ ਦਾ ਇੱਕੋ ਇੱਕ ਤਰੀਕਾ ਹੈ, ਚੰਗੇ ਟੀਚਰ, ਚੰਗੇ ਪ੍ਰਬੰਧਕ, ਜਿਨ੍ਹਾਂ ਨੂੰ ਇਹ ਨਕਾਰ ਰਹੇ ਨੇ। ਸਾਡੇ ਕੋਲੇ 10-10, 15-15 ਸਾਲ ਦਾ ਤਜਰਬਾ ਹੈ। ਕਿਸੇ ਦੇ ਚਾਰ ਬੰਦਿਆਂ ਦੇ ਕਹਿਣ ਤੇ ਇਹਨਾਂ ਨੇ ਸਾਰੀ ਪਾਲਿਸੀ ਦਾ ਮੂੰਹ ਮੋੜਤਾ।
Lok Awaz TV ਨਾਲ ਜੁੜੇ ਤੁਸੀਂ, ਮੈਂ ਮੁਮਤਾਜ। Ludhiana ਵਿਖੇ ਅੱਜ ਧਰਨੇ ਤੇ ਧਰਨਾ, ਧਰਨੇ ਤੇ ਧਰਨਾ, ਇੱਕ ਹੋਰ ਧਰਨਾ ਕਵਰ ਕਰ ਰਹੇ ਹਾਂ ਸਿੱਖਿਆ ਵਿਭਾਗ ਦੇ ਵਿੱਚ ਸਿੱਧੀ ਭਰਤੀ। ਸਭ ਤੋਂ ਪਹਿਲਾਂ ਤਾਂ ਜੀ ਮੁੱਖ ਕਾਰਨ ਕੀ ਹੈ Ludhiana ਪਹੁੰਚਣ ਦਾ ਅੱਜ ਦਾ ਤੁਹਾਡਾ?
ਜੀ, Ludhiana ਪਹੁੰਚਣ ਦਾ ਜਿਹੜਾ ਮੁੱਖ ਕਾਰਨ ਹੈ, ਉਹ ਹੈ ਸਰਕਾਰ ਦੀਆਂ ਗੰਦੀਆਂ ਨੀਤੀਆਂ। ਇਹ ਜਿਹੜੀ ਸਰਕਾਰ ਆਪਾਂ ਲਿਆਂਦੀ ਹੈ, ਜਿਨ੍ਹਾਂ ਨੂੰ ਇਹ ਸੋਚ ਕੇ ਲਿਆਏ ਸੀ ਕਿ ਕੋਈ ਚੰਗਾ ਕੰਮ ਕਰਨਗੇ, ਇਹ ਨੌਜਵਾਨਾਂ ਨੂੰ ਰੋਕਣ ਵਾਲੀ ਸਰਕਾਰ ਹੈ। ਜਿਹੜੀਆਂ ਭਰਤੀਆਂ ਨੌਜਵਾਨ ਬੇਰੋਜ਼ਗਾਰਾਂ ਨੂੰ ਕਹਿੰਦੇ ਸੀ ਵੀ ਹਰੇਕ ਸਾਲ ਦਿਆ ਕਰਾਂਗੇ, ਹਰੇਕ ਸਾਲ ਕੀ, 3.5 ਸਾਲਾਂ 'ਚ ਇਹਨਾਂ ਕੋਲ ਭਰਤੀ ਨਹੀਂ ਨਿਕਲੀ। ਇਸ ਤੋਂ ਇਲਾਵਾ ਜਿਹੜੀਆਂ ਭਰਤੀਆਂ ਨਿਕਲੀਆਂ, ਉਹ ਭਰਤੀਆਂ ਨੂੰ ਇਹ ਰੱਦ ਕਰੀ ਜਾਂਦੇ ਆ। ਜਿਹੜੀ 383 ਦੀ ਭਰਤੀ ਹੈ ਲੈਕਚਰਰ ਦੀ, ਉਹ ਰੱਦ। ਪ੍ਰਿੰਸੀਪਲ ਦੀ ਭਰਤੀ 2020 ਦੀ ਭਰਤੀ ਹੈ, ਜਿਹਦੇ ਨਾਲ ਇਹ ਸਾਰੇ ਸੰਬੰਧਿਤ ਹੈ। ਪ੍ਰਿੰਸੀਪਲ, ਹੈਡਮਾਸਟਰ, BPO ਦੀ ਇਹ ਭਰਤੀ ਹੈ, 585 ਪਲੱਸ 119 ਪੋਸਟਾਂ ਦੀ ਭਰਤੀ। ਇਹ ਭਰਤੀ ਜਿਹੜੀ ਹੈ 6 ਦਸੰਬਰ 2020 ਨੂੰ ਪੇਪਰ ਹੋਇਆ, ਜਿਹਦਾ PCS level ਦਾ, PPSC level ਦਾ ਟੈਸਟ ਕਲੀਅਰ ਕਰਕੇ ਇਹ ਬੰਦੇ 5 ਸਾਲਾਂ ਦੇ ਕੋਰਟ 'ਚ ਧੱਕੇ ਖਾ ਰਹੇ ਹੈ।
ਕੇਸ ਹੋਇਆ ਸੀ, ਕੇਸ ਕਿੰਦਾ ਹੋਇਆ ਸੀ? ਪਟੀਸ਼ਨਰ ਨੇ ਕੇਸ ਕੀਤਾ ਸਰਕਾਰ ਤੇ, ਤੇ ਇਹ ਬੰਦੇ ਸਰਕਾਰ ਵੱਲੋਂ ਲੜ ਰਹੇ ਹੈ, ਜਿੰਦੇ ਚ 40 ਲੱਖ ਰੁਪਏ ਤੋਂ ਜ਼ਿਆਦਾ ਪੈਸਾ ਇਹ ਕੋਰਟ 'ਚ ਲਾ ਚੁੱਕੇ ਹੈ। ਤੇ ਅੱਜ 5 ਸਾਲਾਂ ਬਾਅਦ ਸਰਕਾਰ ਕਹਿੰਦੀ ਭਰਤੀ ਵਾਪਸ। ਅਸਲ ਵਿੱਚ ਸਰਕਾਰ ਜਿਹੜੀ ਹੈ ਉਹ ਚਾਹੁੰਦੀ ਨਹੀਂ ਕਿ ਸਿੱਖਿਆ ਦੀ ਮੁਹਾਰ ਬਦਲੀ ਜਾਵੇ। ਜਿਹੜੀ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਹੈ, ਉਹ ਸਿੱਖਿਆ ਕ੍ਰਾਂਤੀ ਇਹ ਇੰਟੈਲੀਜੈਂਟ ਬੰਦੇ ਲਿਆਉਣਗੇ ਜਿਹੜੇ PCS level ਦਾ ਟੈਸਟ ਕਲੀਅਰ ਕਰਕੇ ਆਏ ਹੈ। ਤਾਂ ਇਹਨਾਂ ਨੂੰ ਮੌਕਾ ਨਹੀਂ ਦਿੱਤਾ ਜਾਂਦਾ। ਇਹ ਟੈਸਟ ਵੀ ਕਲੀਅਰ ਕੀਤਾ, ਇਹਨਾਂ ਕੋਲ ਐਕਸਪੀਰੀਅੰਸ ਵੀ ਹੈਗਾ 8-8 9-9 ਸਾਲ ਦਾ। ਇਹ ਸਕੂਲਾਂ ਦੀ ਮੁਹਾਰ ਬਦਲਣ ਦਾ ਜਨੂਨ ਵੀ ਰੱਖਦੇ ਆ।
ਪਰ ਪੰਜਾਬ ਦੇ ਕਈ ਸਕੂਲਾਂ ਦੇ ਵਿੱਚ ਲਗਭਗ 40% ਨੇ ਜਿਨ੍ਹਾਂ ਸਕੂਲਾਂ ਵਿੱਚ ਪ੍ਰਿੰਸੀਪਲ ਨਹੀਂ ਹੈ, ਕਾਲਜਾਂ ਦੇ ਵਿੱਚ 50% ਹੋ ਗਏ ਨੇ, ਤਾਂ ਉੱਥੇ ਪ੍ਰਿੰਸੀਪਲ ਨਹੀਂ ਹੈ, ਪਰ ਲੋੜ ਨਹੀਂ ਤੁਹਾਡੀ, ਕਿਉਂ ਨਹੀਂ ਤੁਹਾਨੂੰ ਭਰਤੀ ਕੀਤਾ ਜਾ ਰਿਹਾ?
ਸਰ, ਇਹੋ ਤਾਂ ਇਹਨਾਂ ਦੀ ਸਮਝ ਨਹੀਂ ਲੱਗਦੀ। 50% ਸਕੂਲ ਜਿਹੜੇ ਆ ਉਹ ਪ੍ਰਿੰਸੀਪਲ, ਹੈਡਮਾਸਟਰ, BPO ਤੋਂ ਸੱਖਣੇ ਆ, ਔਰ ਇਹ ਬੰਦੇ ਜਿਹੜੇ ਐਕਸਪੀਰੀਅੰਸ ਵੀ ਰੱਖਦੇ ਆ, ਜਿਨ੍ਹਾਂ ਨੇ PCS ਦੇ ਬਰਾਬਰ ਦਾ ਟੈਸਟ ਵੀ ਕਲੀਅਰ ਕੀਤਾ ਹੈ। ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ ਹੈ, ਕੀ ਕਰਨਾ ਚਾਹੁੰਦੀ ਹੈ, ਇਹਨਾਂ ਨੂੰ ਜੁਆਇਨ ਨਹੀਂ ਕਰਵਾ ਰਹੀ। ਇਹ ਨਾ ਕੇਸ ਚੱਲਦੇ ਨੂੰ 5 ਸਾਲ ਹੋ ਗਏ। ਸਰਕਾਰ ਕੋਲ 5 ਸਾਲਾਂ ਵਿੱਚ ਆਦਾ ਵਕੀਲ AG court 'ਚ ਪੇਸ਼ ਨਹੀਂ ਹੋਇਆ। ਨਹੀਂ ਤਾਂ ਕੋਰਟ 'ਚ ਪੇਸ਼ ਹੋ ਕੇ ਕਵੇ ਵੀ ਸਾਨੂੰ ਪ੍ਰਿੰਸੀਪਲ ਚਾਹੀਦੇ, ਹੈਡਮਾਸਟਰ ਚਾਹੀਦੇ, BPO ਚਾਹੀਦੇ, ਨਾਲੋਂ ਨਾਲ ਮਿਲਦੇ ਆ। ਪਰ ਇਹ ਸਰਕਾਰ ਦੀ ਜਿਹੜੀ ਮਨਸ਼ਾ ਹੈ ਉਹ ਗਲਤ ਹੈ। ਇਹ ਕਹਿੰਦਾ ਸੀ ਨਾ ਭਗਵੰਤ ਮਾਨ ਕਿ ਮੈਂ ਹਰਾ ਪੈਨ ਲਿਆਵਾਂਗਾ, ਹਰੇਕ ਸਰਕਾਰ ਨੌਕਰੀਆਂ ਦਿਆਂਗਾ। ਤੁਸੀਂ ਮੈਨੂੰ ਦੱਸੋ 3.5 ਸਾਲਾਂ 'ਚ ਕਿਹੜੀ ਨੌਕਰੀ ਕੱਢੀ ਹੈ? ਇੱਕ ਨੌਕਰੀ ਇਹਨਾਂ ਨੇ ਕੱਢੀ ਹੋਵੇ। ਜਿਹੜੇ ਇਹ 54,000 ਕੁਝ ਦਾ ਇਸ਼ਤਿਹਾਰ ਦਿੰਦੇ ਆ, ਮੈਂ ਚੈਲੰਜ ਕਰਦਾ ਉਹ 54,000 ਪ੍ਰੂਵ ਕਰ ਦੇਣ। ਕੋਈ ਬੰਦਾ ਇਹਨਾਂ ਨੇ ਲਾਇਆ ਨਹੀਂ। ਜਿਹੜੇ ਬੰਦਿਆਂ ਦੀ ਤੁਸੀਂ ਸਕ੍ਰਿਪਟ ਸੁਣਦੇ ਹੋ ਕਿ ਇਹ ਸਮਾਗਮ ਦੇ ਵਿੱਚ ਬੋਲਦੇ ਆ ਭਗਵੰਤ ਮਾਨ ਸਰਕਾਰ ਬਹੁਤ ਵਧੀਆ ਹੈ, ਉਹ ਸਕ੍ਰਿਪਟਡ ਹੁੰਦਾ ਟੋਟਲ।
0 0।
ਕੋਈ ਕੰਮ ਨਹੀਂ ਕਰ ਰਹੇ। ਇਹਨਾਂ ਨੂੰ ਪਤਾ ਹੀ ਨਹੀਂ ਬਈ ਐਜੂਕੇਸ਼ਨ ਚੱਲਣੀ ਕਿਵੇਂ ਹੈ। ਈਵਨ ਇਹ ਆਪਦਾ ਨਾ ਦਿੱਲੀ ਦਾ ਐਜੂਕੇਸ਼ਨ ਮਾਡਲ ਵੀ ਨਹੀਂ ਲਿਆਂਦੇ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਹੈ, ਨੈਸ਼ਨਲ ਐਜੂਕੇਸ਼ਨ ਪਾਲਿਸੀ ਜਾਂ ਆਸੇ-ਪਾਸੇ ਦੇ ਰਾਜ ਹੈ, ਉਹਨਾਂ ਸਾਰਿਆਂ 'ਚ ਨੌਜਵਾਨਾਂ ਨੂੰ ਲਿਆਂਦਾ ਜਾਂਦਾ ਹੈ। ਜੇ ਸਿੱਖਿਆ 'ਚ ਸੁਧਾਰ ਲਿਆਉਣਾ ਹੈ ਤਾਂ ਨੌਜਵਾਨ ਲਿਆਉਣਗੇ। ਪਰ ਇਹ ਸਰਕਾਰ ਇਹ ਜੀ ਆਈ ਹੈ ਕਿ ਨੌਜਵਾਨਾਂ ਨੂੰ ਰੋਕੋ। 3.5 ਸਾਲ ਹੋ ਗਏ, ਇੱਕ ਭਰਤੀ ਨਹੀਂ ਕੱਢੀ ਇਹਨੇ। ਜਿਹੜੀਆਂ ਭਰਤੀਆਂ ਕੱਢੀਆਂ ਸੀ ਕਾਂਗਰਸ ਸਰਕਾਰ ਨੇ, ਉਹ ਵੀ ਰੱਦ ਕਰੀ ਜਾਂਦੀ ਹੈ। ਇਹ ਹਰਾ ਪੈਨ ਕਿਸ ਲਈ ਰੱਖਿਆ ਸੀ? ਇਹ ਨੌਕਰੀਆਂ ਦੇਣ ਵਾਲਾ ਪੈਨ ਹੈ ਕਿ ਨੌਕਰੀਆਂ ਕੱਟਣ ਵਾਲਾ ਪੈਨ ਹੈ?
ਸਰ ਜੀ, ਗੱਲ ਇਹ ਆ, ਵੱਡੇ ਵੀਰ ਨੇ ਜਿਹੜੀ ਗੱਲ ਦੱਸੀ ਹੈ, ਇਨ ਬਿਨ 16 ਆਨੇ ਸੱਚ ਗੱਲ ਹੈ। ਜ਼ੀਰੋ ਸਰਕਾਰ ਹੈ, ਕੋਈ ਇਹਨਾਂ ਦਾ ਮਾਡਲ ਨਹੀਂ ਹੈ, ਕੋਈ ਇਹਨਾਂ ਦੀ ਪਾਲਿਸੀ ਨਹੀਂ ਹੈ। ਜੋ ਪੁਰਾਣੀਆਂ ਭਰਤੀਆਂ ਸੀ 66, 35, 59, 94, 23, 64, ਸਾਰੀਆਂ ਕਾਂਗਰਸ ਸਰਕਾਰ ਵੇਲੇ ਦੀਆਂ ਭਰਤੀਆਂ ਸੀ, ਜਿਹਨੂੰ ਇਹ ਉਹਨਾਂ ਲੋਕਾਂ ਨੇ ਧਰਨੇ ਦੇ ਦੇ ਟੈਂਕੀਆਂ ਦੇ ਚੜ੍ਹ ਚੜ੍ਹ ਕੇ ਬੜੀ ਮੁਸ਼ਕਲ ਨਾਲ ਲਿਆ, ਉਹ ਇਹਨਾਂ ਤੋਂ ਅਜੇ ਤੱਕ ਪੂਰੀਆਂ ਨਹੀਂ ਹੋਈਆਂ। ਇਹਨਾਂ ਨੇ ਭਗਤ ਸਿੰਘ ਦੇ ਪੈਰਾਂ ਦੀ ਸਹੁੰ ਮਿੱਟੀ ਚੱਕ ਚੱਕ ਸਹੁੰਆਂ ਖਾਧੀਆਂ, ਝੂਠੀਆਂ ਸਹੁੰਆਂ ਖਾਧੀਆਂ, ਕੋਈ ਇਹਨਾਂ ਨੇ ਕੰਮ ਨਹੀਂ ਕੀਤਾ ਭਾਜੀ ਅਜੇ ਤੱਕ। ਅਸੀਂ 40 ਸਾਲ ਦੀ ਉਮਰ ਦੇ ਵਿੱਚ ਅਪਲਾਈ ਕੀਤਾ ਸੀ ਜਦੋਂ 2020 ਦੇ ਵਿੱਚ ਭਰਤੀ ਸ਼ੁਰੂ ਹੋਈ ਸੀ। 22 ਦੇ ਵਿੱਚ 119 ਪ੍ਰਿੰਸੀਪਲ ਔਰ 2020 ਦੇ ਵਿੱਚ 585 ਪੋਸਟਾਂ ਕੱਢੀਆਂ।
ਪਰ ਤੁਸੀਂ ਹੈਰਾਨ ਮੰਨ ਜਾਓਗੇ, ਉਹ ਭਰਤੀਆਂ ਨੂੰ ਪੂਰਾ ਕਰਵਾਉਣ ਦੇ ਲਈ ਇਹਨਾਂ ਕੋਲੇ ਵਕੀਲ ਨਹੀਂ ਹੈਗਾ। ਚਾਰ ਚਾਰ ਏਜੀ ਬਦਲ ਚੁੱਕੇ ਨੇ, ਜਿਹੜਾ ਨਵਾਂ ਏਜੀ ਆਂਦਾ ਉਹ ਭੱਜ ਜਾਂਦਾ ਇਹਨਾਂ ਦੀ ਨੀਤੀਆਂ ਦੇਖ ਕੇ। ਇਹਨਾਂ ਤੋਂ ਇੱਕ ਵਾਰੀ ਇਹ ਨਹੀਂ ਹੋਇਆ ਕਿ ਇਸ ਭਰਤੀ ਨੂੰ ਕੋਰਟ ਦੇ ਵਿੱਚ ਜਾ ਕੇ ਅਸੀਂ ਸੁਣਵਾਈ ਦੇ ਲਈ ਲੈ ਕੇ ਆਈਏ। ਅਸੀਂ ਆਪਣੇ ਦਮ ਤੇ 40 ਲੱਖ ਰੁਪਏ ਖਰਚ ਕਰਕੇ ਪੀਪੀਐਸਸੀ ਦੇ ਕੋਲ ਰਿਜ਼ਲਟ ਸਾਡਾ ਤਿਆਰ ਪਿਆ, ਸਾਰਾ ਕੁਝ ਪਿਆ, ਪਰ ਹਰ ਵਾਰੀ ਇਹੀ ਹੁੰਦਾ ਕਿ ਜਦੋਂ ਆਉਂਦਾ ਸਰਕਾਰੀ ਵਕੀਲ ਕਹਿ ਦਿੰਦਾ ਸਾਨੂੰ ਥੋੜ੍ਹਾ ਜਿਹਾ ਸਮਾਂ ਚਾਹੀਦਾ। ਤੁਸੀਂ ਇਹਨਾਂ ਦੀ ਨੀਅਤ ਦੇਖੋ, ਨੀਅਤ ਮਾੜੀ ਹੈ। ਇਹ ਸਾਨੂੰ ਕਹਿੰਦੇ ਸੀ ਅਸੀਂ ਤੁਹਾਨੂੰ ਸਾਰਾ ਕੁਝ ਦੇਵਾਂਗੇ, ਤੁਹਾਨੂੰ ਨੌਕਰੀ ਮਿਲੇਗੀ। ਸਭ ਤੋਂ ਵੱਡੀ ਗੱਲ ਭਾਜੀ, ਇਹ ਸਾਡੀ ਭਰਤੀ ਦੇ ਵਿੱਚ ਸਰਕਾਰ ਨੂੰ ਇੱਕ ਨਿੱਕਾ ਪੈਸਾ ਵੱਧ ਨਹੀਂ ਦੇਣਾ ਪੈਣਾ। ਕਿਉਂ ਨਹੀਂ ਦੇਣਾ ਪੈਣਾ? ਅਸੀਂ ਸਾਰੇ ਪਹਿਲਾਂ ਤੋਂ ਰੈਗੂਲਰ ਆ, ਪਰ ਇਹ ਫੇਰ ਵੀ ਇਹਨਾਂ ਨੂੰ ਸਮਝ ਤੋਂ ਬਾਹਰ ਹੋਈ ਪਿਆ ਵੀ ਇਹ ਟੈਲੈਂਟ ਨੂੰ ਪਿੱਛੇ ਕਿਉਂ ਕਰਦੇ ਪਏ ਨੇ, ਰੱਦ ਕਰਨ ਵੱਲ ਚੱਲ ਪਏ ਨੇ। 12 ਮਈ ਨੂੰ ਇਹਨਾਂ ਨੇ ਪੀਪੀਐਸਸੀ ਨੂੰ ਲਿਖਤਾ ਕਿ ਇਹ ਸਾਨੂੰ ਭਰਤੀ ਨਹੀਂ ਚਾਹੀਦੀ ਕਿਉਂਕਿ ਇਹ ਕੋਰਟ ਵਿੱਚ ਚੱਲ ਰਿਹਾ। ਕੋਰਟ ਵਿੱਚ ਤਾਂ 10-10 ਸਾਲ ਦੇ ਪਹਿਲਾਂ ਵੀ ਚੱਲਦੀਆਂ ਸੀ ਭਰਤੀਆਂ, 1158, 66, 35, ਉਹ ਸੁਪਰੀਮ ਕੋਰਟ ਤੋਂ ਜਿੱਤ ਕੇ ਆਏ ਨੇ। ਸੋ ਇਹਨਾਂ ਦੀ ਨੀਅਤ ਖਰਾਬ ਹੈ ਭਾਜੀ। ਅਸੀਂ ਹੁਣ ਓਵਰੇਜ ਹੋ ਚੁੱਕੇ, ਦੇਖੋ ਅਸੀਂ ਦੁਬਾਰਾ ਕਿਸੇ ਹੋਰ ਭਰਤੀ ਵਿੱਚ ਮੌਕਾ ਨਹੀਂ ਲੈ ਸਕਦੇ, ਅਸੀਂ ਕਿੱਧਰ ਨੂੰ ਜਾਈਏ?
ਕੀ ਲੱਗਦਾ ਤੁਹਾਡੀ ਲੋੜ ਹੈ ਨਹੀਂ ਕਿ ਸਕੂਲਾਂ ਦੇ ਵਿੱਚ?
ਸਰ ਲੋੜ ਹੈ, ਜੇ ਲੋੜ ਹੈ ਤਾਂ ਅਸੀਂ ਬੈਠੇ ਹਾਂ, ਅਸੀਂ ਕੰਮ ਕਰੀ ਜਾਂਦੇ ਹਾਂ। ਮੈਂ ਸਟੇਟ ਅਵਾਰਡੀ ਹਾਂ, ਮੇਰੇ ਨਾਲ ਸਾਥੀ ਖੜੇ ਆ ਨੈਸ਼ਨਲ ਅਵਾਰਡੀ ਨੇ। ਜੇ ਇਹਨਾਂ ਨੇ ਚੰਗਾ ਕੰਮ ਕੀਤਾ ਤਾਂ ਸਾਨੂੰ ਸਟੇਟ ਅਵਾਰਡ, ਨੈਸ਼ਨਲ ਅਵਾਰਡ ਮਿਲਿਆ, ਪਰ ਅੱਜ ਇਹ ਸਾਨੂੰ ਕਹਿ ਰਹੇ ਨੇ ਕਿ ਸਾਨੂੰ ਤੁਹਾਡੀ ਲੋੜ ਨਹੀਂ ਹੈ। ਇਹ ਪ੍ਰਮੋਸ਼ਨ ਚੈਨਲ, ਪ੍ਰਮੋਸ਼ਨ ਚੈਨਲ ਕਰੀ ਜਾਂਦੇ ਆ। ਤੁਸੀਂ ਇੱਕ ਗੱਲ ਦੱਸੋ, IAS PCS ਅਫਸਰ ਬਣਦੇ ਆ, ਸਿੱਧੀ ਭਰਤੀ ਰਾਹੀਂ ਬਣਦੇ ਆ। ਸਭ ਤੋਂ ਵੱਡੀ ਗੱਲ ਭਾਜੀ, ਇਹਨਾਂ ਦੀ ਆਪਣੀ ਸਰਕਾਰ ਸਿੱਧੀ ਭਰਤੀ ਰਾਹੀਂ ਬਣੀ ਹੈ। ਜੇ ਅਸੀਂ ਪ੍ਰਮੋਸ਼ਨ ਹੀ ਚਾਹੁੰਦੇ ਹੁੰਦੇ ਤਾਂ ਅਕਾਲੀ ਕਾਂਗਰਸ ਮਾੜੇ ਸੀਗੇ। ਅਸੀਂ ਇਹਨਾਂ ਦੀਆਂ ਗੱਲਾਂ ਸੁਣ ਕੇ, ਇਹਨਾਂ ਦੇ ਵਾਅਦਿਆਂ ਤੇ ਵਿਸ਼ਵਾਸ ਕਰਕੇ ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਗਏ। ਇਹ ਕਹਿੰਦੇ ਸੀ ਉਹਦੇ ਕੋਲੇ। ਤਾਂ ਤੁਸੀਂ ਇੱਕ ਗੱਲ ਦੇਖੋ ਕਿ ਜੇ ਇਹ ਸਰਕਾਰ ਭਰਤੀ ਨਹੀਂ ਪੂਰੀ ਕਰਦੀ, ਅਸੀਂ ਕੋਰਟ 'ਚ ਅੱਜ ਵੀ ਖੜ੍ਹੇ ਹਾਂ। ਪਹਿਲਾਂ ਸਰਕਾਰ ਦੇ ਨਾਲ ਹੋ ਕੇ ਵਕੀਲ ਲਾਏ ਸੀ, ਅਸੀਂ ਆਪਣੇ ਵੱਲੋਂ 40 ਲੱਖ ਰੁਪਏ ਲਾਇਆ, ਹੁਣ ਅਸੀਂ ਸਰਕਾਰ ਦੇ ਵਿਰੁੱਧ ਵੀ ਲੜਾਂਗੇ, ਪਰ ਇਹ ਭਰਤੀ ਪੂਰੀ ਕਰਵਾਵਾਂਗੇ, ਇਹ ਬਿਲਕੁਲ ਅਸੀਂ ਆਪਦੇ ਦਮ ਤੇ ਕਰਵਾਵਾਂਗੇ।
Ludhiana ਚੋਣਾਂ ਦੇ ਵਿੱਚ ਸਰਕਾਰ ਕਈ ਵਾਅਦੇ ਕਰ ਰਹੀ ਹੈ, ਬੋਰਡ ਲੱਗੇ ਵੱਡੇ ਵੱਡੇ ਕਿ ਸਾਡੇ ਵਾਅਦੇ ਪੂਰੇ ਕਰਾਂਗੇ। ਤੁਹਾਡੇ ਵਾਅਦੇ ਪੂਰੇ ਹੋਏ ਆ ਪਹਿਲਾਂ ਦੇ?
ਸਰ ਜੀ ਵਾਅਦੇ ਤਾਂ ਤੁਸੀਂ ਇੱਕ ਗੱਲ ਦੇਖੋ, ਇਹ ਭਗਵੰਤ ਮਾਨ, ਕੇਜਰੀਵਾਲ ਇਹ ਕਹਿੰਦੇ ਹੁੰਦੇ ਸੀ ਵੀ ਜਿਸ ਦਿਨ ਅਸੀਂ ਆ ਗਏ ਇਸ ਸਰਕਾਰ ਦੇ ਵਿੱਚ ਪੰਜਾਬ 'ਚ, ਅਸੀਂ ਕੋਈ ਧਰਨਾ ਨਹੀਂ ਲੱਗਣ ਦੀ ਲੋੜ ਪੈਣੀ। ਅੱਜ ਤੁਸੀਂ ਪਿੱਛੇ ਮੁੜ ਕੇ ਦੇਖੋ, ਜਿਸ ਦਿਨ ਦਾ ਇਹ Ludhiana ਧਰਨਾ ਸ਼ੁਰੂ ਹੋਇਆ, ਡੇਲੀ ਡੇਲੀ ਨਵੇਂ ਤੋਂ ਨਵਾਂ ਧਰਨਾ ਲੱਗਦਾ ਜਾ ਰਿਹਾ। ਸੋ ਤੁਸੀਂ ਇਹਨਾਂ ਦੀ ਨੀਅਤ ਦੇਖ ਸਕਦੇ ਹੋ, ਨੀਅਤ ਦੇਖ ਸਕਦੇ ਹੋ।
ਤੁਸੀਂ ਸਰ ਵਾਅਦਿਆਂ ਦੀ ਗੱਲ ਕਰਦੇ ਹੋ, ਵਾਅਦਾ ਕਰ ਰਹੀ ਹੈ, ਵਾਅਦਾ ਤਾਂ ਇਹ ਵੀ ਕਰਕੇ ਆਏ ਸੀ ਅਸੀਂ ਨੌਜਵਾਨਾਂ ਨੂੰ ਲਾਵਾਂਗੇ। ਜਿਵੇਂ ਇਹਨਾਂ ਨੇ ਕਿਹਾ ਸਾਨੂੰ ਨੌਜਵਾਨਾਂ ਨੂੰ ਮੌਕਾ ਦਿਓ, ਪੁਰਾਣਿਆਂ ਨੂੰ ਕੱਢੋ, ਜਿਹੜੇ ਪੁਰਾਣੇ ਐਮਐਲਏ ਜਾਂ ਪੁਰਾਣੀ ਸਰਕਾਰ ਸੀ, ਤਾਂ ਬਜ਼ੁਰਗਾਂ ਨੂੰ ਕੱਢੋ ਜੀ, ਨਵਿਆਂ ਨੂੰ ਮੌਕਾ ਦਿਓ। ਤਾਂ ਇੱਕ ਕਾਂਗਰਸ ਸਰਕਾਰ ਦਾ ਰੂਲ ਸੀ 50% ਪ੍ਰਮੋਸ਼ਨ, 50% ਡਾਇਰੈਕਟ ਭਰਤੀ। ਇਹਨਾਂ ਨੇ ਆਉਂਦਿਆਂ ਉਹ ਖਤਮ ਕੀਤੀ, ਕਹਿੰਦੇ ਜੀ 75% ਪ੍ਰਮੋਸ਼ਨ ਕਰਾਂਗੇ। ਜਿਹੜਾ ਬੰਦਾ ਰਿਟਾਇਰਮੈਂਟ ਤੇ ਬੈਠਾ ਹੁੰਦਾ ਹੈ, 6 ਮਹੀਨੇ ਸਾਲ ਦੀ ਨੌਕਰੀ ਹੈ, ਉਹਨੂੰ ਕਰਕੇ ਇਹਨਾਂ ਨੇ ਪ੍ਰਮੋਟ ਕਰਨਾ ਹੈ ਜਿਹੜਾ ਨਵਾਂ ਯੰਗ ਬੰਦਾ ਟੈਸਟ ਦੇ ਕੇ ਆ ਰਿਹਾ, ਕਹਿੰਦੇ ਟੈਸਟ ਵਾਲੇ ਨਹੀਂ ਸਾਨੂੰ ਚਾਹੀਦੇ, ਸਾਨੂੰ ਤਾਂ ਪ੍ਰਮੋਸ਼ਨ ਵਾਲੇ ਚਾਹੀਦੇ ਜਿਹੜੇ 6 ਮਹੀਨੇ ਰਹਿੰਦੇ ਹੋਣ, ਆਪਦੀਆਂ ਛੁੱਟੀਆਂ ਪੂਰੀਆਂ ਕਰ ਲਵੇ। ਠੀਕ ਹੈ ਜੀ, ਤਾਂ ਇਹ ਇਹਨਾਂ ਦੇ ਵਾਅਦੇ ਆ ਸਰਕਾਰ ਦੇ।
ਫਿਰ ਜਿਹੜਾ ਸਿੱਖਿਆ ਮਾਡਲ ਸੀਗਾ, ਦਿੱਲੀ ਮਾਡਲ, ਸਿੱਖਿਆ ਮਾਡਲ ਲਾਗੂ, ਉਹ ਕਿੱਥੇ ਹੋਇਆ?
ਮੈਂ ਉਹੀ ਤੁਹਾਨੂੰ ਕਹਿ ਰਿਹਾ, ਸਿੱਖਿਆ ਮਾਡਲ ਦੀ ਗੱਲ ਕਰਦੇ ਆ, ਦਿੱਲੀ ਮਾਡਲ ਸੈਂਟਰ ਦੀ ਇੱਕ ਪਾਲਿਸੀ ਹੈ, ਨਿਊ ਐਜੂਕੇਸ਼ਨ ਪਾਲਿਸੀ, ਉਹਦੇ ਚ ਨਵੋਦਿਆ ਵਿਦਿਆਲਿਆ, ਕੇਂਦਰੀ ਵਿਦਿਆਲਿਆ, ਹਰ ਜਗ੍ਹਾ ਤੇ ਟੈਸਟ ਲੈ ਕੇ ਪ੍ਰਿੰਸੀਪਲ ਲੈਕਚਰਰ ਲਗਾਏ ਜਾਂਦੇ ਆ, ਪ੍ਰਮੋਸ਼ਨ ਦਿੱਤੀ ਜਾਂਦੀ ਹੈ। ਤਾਂ ਇਹਨਾਂ ਨੇ ਆਪਦਾ ਦਿੱਲੀ ਮਾਡਲ ਹੀ ਭੁੱਲ ਗਏ। ਦਿੱਲੀ ਮਾਡਲ ਪੰਜਾਬ ਵਿੱਚ ਲਾਗੂ ਨਹੀਂ ਕਰਨਾ, ਕਹਿੰਦੇ ਪੰਜਾਬ ਵੱਖਰਾ ਹੈ, ਉੱਥੇ ਲਾਗੂ ਕਰਾਂਗੇ ਕਿਉਂਕਿ ਉੱਥੇ ਬੈਨੀਫਿਟ ਹੋਰ ਮਿਲਦੇ ਆ, ਪੰਜਾਬ ਦਾ ਸਿਸਟਮ ਕਹਿੰਦੇ ਹੋਰ ਹੈ। ਇਹ ਸਿੱਖਿਆ ਕ੍ਰਾਂਤੀ ਪੂਰੀ ਤਰ੍ਹਾਂ ਫਲੋਪ ਹੈ ਇਹਨਾਂ ਦੀ।
ਲੁਧਿਆਣਾ ਦੇ ਲੋਕਾਂ ਨੂੰ ਤੁਹਾਡੀ ਕੀ ਰਾਏ ਹੈ ਕਿ ਕਿਸ ਨੂੰ ਵੋਟ ਪਾਉਣ ਤੇ ਕਿਉਂ ਪਾਉਣ?
ਕਿਸੇ ਨੂੰ ਵੋਟ ਪਾਉਣ ਜੀ, ਇਹਨਾਂ ਨੂੰ ਨਾ ਵੋਟ ਪਾਉਣ। ਇਹ ਝੂਠੇ ਲਾਰਿਆਂ ਵਾਲੀ ਸਰਕਾਰ ਹੈ, ਰੰਗ ਰੋਗਨ ਕ੍ਰਾਂਤੀ ਵਾਲੀ ਸਰਕਾਰ ਹੈ। ਇਹ ਸਰਕਾਰ ਕਹਿੰਦੀ ਹੈ ਬਾਥਰੂਮਾਂ ਤੇ ਰੰਗ ਕਰਵਾਤਾ, ਨਵੀਂ ਕ੍ਰਾਂਤੀ, ਸਿੱਖਿਆ ਕ੍ਰਾਂਤੀ। ਬਣੇ ਹੋਏ 2-2 ਸਾਲ, 3-3 ਸਾਲ ਪੁਰਾਣੇ ਕਮਰਿਆਂ ਦਾ ਉਦਘਾਟਨ ਕਰਤਾ, ਸਿੱਖਿਆ ਕ੍ਰਾਂਤੀ। ਝੂਠੀ ਕ੍ਰਾਂਤੀ, ਰੰਗ ਰੋਗਨ ਵਾਲੀ ਕ੍ਰਾਂਤੀ ਹੈ ਜਨਾਬ ਇਹਨਾਂ ਦੀ।
ਤੁਸੀਂ ਤਾਂ ਸਕੂਲਾਂ ਦੇ ਵਿੱਚ ਹੁੰਦੇ ਹੋ, ਤੁਹਾਨੂੰ ਪਤਾ ਹੋਊ ਕਿ ਜਿਹੜੀ ਕ੍ਰਾਂਤੀ, ਸਿੱਖਿਆ ਕ੍ਰਾਂਤੀ ਵਾਕਿਆ ਆਈ ਹੈ ਕਿ ਸਰ ਆਹ ਕੁਝ ਹੀ ਹੈ?
ਬਿਲਕੁਲ ਗਲਤ ਗੱਲ। ਸਿੱਖਿਆ ਕ੍ਰਾਂਤੀ ਆਉਣ ਦਾ ਇੱਕੋ ਇੱਕ ਤਰੀਕਾ ਹੈ, ਚੰਗੇ ਟੀਚਰ, ਚੰਗੇ ਪ੍ਰਬੰਧਕ, ਜਿਨ੍ਹਾਂ ਨੂੰ ਇਹ ਨਕਾਰ ਰਹੇ ਨੇ। ਸਾਡੇ ਕੋਲੇ 10-10, 15-15 ਸਾਲ ਦਾ ਤਜਰਬਾ ਹੈ। ਕਿਸੇ ਦੇ ਚਾਰ ਬੰਦਿਆਂ ਦੇ ਕਹਿਣ ਤੇ ਇਹਨਾਂ ਨੇ ਸਾਰੀ ਪਾਲਿਸੀ ਦਾ ਮੂੰਹ ਮੋੜਤਾ। ਦਿੱਲੀ, ਹਿਮਾਚਲ, ਚੰਡੀਗੜ੍ਹ, ਹਰਿਆਣਾ, ਰਾਜਸਥਾਨ, ਸਾਰੇ ਕਿਤੇ ਹੀ ਸਿੱਧੀ ਭਰਤੀ ਦਾ ਫਾਰਮੂਲਾ 50-50 ਦਾ ਚੱਲ ਰਿਹਾ, ਪਰ ਇਹ ਉਹਨੂੰ ਪੁੱਠਾ ਮੋੜਾ ਦੇਣ ਲੱਗਿਆ। ਇਹ ਨਵੀਂ ਸਰਕਾਰ ਹੈ, ਸਾਡੇ ਅੰਤਰੇ ਲੈਣ ਲੱਗੀ ਹੈ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇੱਕ ਪਾਸੇ ਸਿੱਖਿਆ ਮਾਡਲ ਬੈਠਾ ਧਰਨੇ ਤੇ, ਦੂਜੇ ਪਾਸੇ ਸਿਹਤ ਮਾਡਲ ਬੈਠਾ। ਸਿਹਤ ਮਾਡਲ ਇਦਾਂ ਡਾਂਗਾ ਵੀ ਪਾ ਰਹੀਆਂ, ਉਹ ਵੀ ਤੁਹਾਨੂੰ ਦਿਖਾ ਦਿੰਦੇ।